ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੁੱਲਰ, ਤਹਿਸੀਲ ਢਿਲਵਾਂ ਤੇ ਜ਼ਿਲ੍ਹਾ ਕਪੂਰਥਲਾ। ਪੰਮਾ ਭੁੱਲਰ ਜੀ ਉਹਨਾਂ ਕੋਲ ਆਪਾਂ ਅੱਜ ਫੇਰ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੇ ਚਾਰ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਦੋ ਸਾਹਮਣੇ ਤੁਸੀਂ ਦੇਖ ਸਕਦੇ ਤੇ ਦੋ ਜਿਹੜੀਆਂ ਇੱਧਰ ਬੰਨੀਆਂ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਾਪੀ, ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡਾ ਸਾਡੇ ਪਿੰਡ ਆਏ ਦੇ, ਜੀ ਆਖਦੇ ਜੀ। ਪਿੰਡ ਭੁੱਲਰ ਬੇਟ 'ਚ ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਅਹ, ਵਧੀਆ YouTube ਦੇਖਦੇ ਆ, ਉਹਨਾਂ ਨੂੰ ਸਾਰੇ ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡਾ ਵੱਧ ਤੋਂ ਵੱਧ ਸਾਡੀ ਵੀਡੀਓ ਦੇਖਿਆ ਕਰੋ, ਹੋਰ ਵੀ ਗਾਂਹ ਸ਼ੇਅਰ ਕਰਿਆ ਕਰੋ। ਜੇ ਭੈਣ ਭਰਾ ਨੇ ਲੈਣਾ ਤਾਂ ਪਸ਼ੂ ਨੂੰ ਪਤਾ ਲੱਗ ਜਾਂਦਾ। ਤੇ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗੇ।
ਠੀਕ ਹੈ ਜੀ। ਤੇ ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ, ਸਾਰਾ ਵਿਕ ਗਿਆ। ਇੱਕ ਮੈਂ ਜਿੱਦਾਂ ਸਾਈ ਸੂਈ ਪਈ ਸੀ, ਦੋ ਬੰਦੇ ਕੋਲ ਪੈਸੇ ਨਹੀਂ ਹੋਏ, ਉਹ ਫਿਰ ਵਾਪਸ ਕਰਨੀ ਪਈ ਆਪਾਂ ਨੂੰ।
ਅੱਛਾ, ਸਾਈ ਵਾਪਸ ਕਰਨੀ ਪਈ।
ਹਾਂਜੀ ਹਾਂਜੀ ਹਾਂਜੀ, ਬਾਕੀ ਉਹ ਵੀ ਡੱਕੀ ਰੱਖੀ ਕੱਲ੍ਹ ਤੱਕ ਉਹਨਾਂ ਨੇ, ਤੇ ਪੈਸੇ ਨਹੀਂ ਬਣੇ ਉਹਨਾਂ ਕੋਲ।
ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਉਤਰਾ ਕਿੰਨੇ ਕੁ ਫੋਨ ਫਾਨ ਆਏ ਫਿਰ ਉਦਣ?
ਫੋਨ ਬਹੁਤ ਆਏ ਜੀ, ਫੋਨ ਬਹੁਤ, ਫੋਨ ਹੁਣ ਤੱਕ ਵੀ ਆਏ ਦੋ ਤਿੰਨ ਬੜਾ ਹਰਪ੍ਰੀਤ ਸਾਹਿਬ ਤੁਹਾਡੇ ਤੋਂ ਪਹਿਲਾਂ ਵਗ ਚੁੱਕੀਆਂ।
ਅੱਛਾ ਅੱਛਾ,
ਹਾਂ, ਮੈਂ ਤੁਹਾਨੂੰ ਫੋਨ ਕਰ ਰਿਹਾ, ਉਡੀਕ ਰਿਹਾ ਸੀ, ਤੋਂ ਫਿਰ ਰਾਤ ਰਸਤੇ ਗੱਡੀ ਚਲਵਾ ਲਈ ਬੰਦਿਆਂ ਨੇ ਹੁਣ।
ਠੀਕ ਹੈ।
ਹਾਂਜੀ,
ਉਹੀ ਆਪਣੀ ਪਹਿਲੀ ਵੀਡੀਓ ਫਿਰ ਵਧੀਆ ਰਿਹਾ ਰਿਜ਼ਲਟ ਆਪਣਾ?
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਹਾਂ, ਬਾਕੀ ਪੰਜਾਬੀਆਂ ਭਰਾਵਾਂ ਦਾ ਧੰਨਵਾਦ ਜਿਹੜੇ ਦੇਖਦੇ ਆ, ਤੇ ਜਿਹੜੇ ਸਾਨੂੰ ਮਾੜਾ ਕਹਿੰਦੇ ਆ ਉਹਨਾਂ ਦਾ ਵੀ ਧੰਨਵਾਦ।
ਤੇ
ਹਾਂ, ਅਸੀਂ ਸਾਰਿਆਂ ਦਾ ਹੀ ਕਰਨਾ, ਠੀਕ ਹੈ ਜੀ।
ਠੀਕ ਹੈ, ਸਾਰੇ ਮਤਲਬ ਪੂਰੀ ਦੁਨੀਆ ਦਾ ਹੀ ਧੰਨਵਾਦ ਕਿ।
ਸਾਰੇ ਕੰਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਸਾਰਾ ਜੱਗ ਚੰਗਾ ਹੀ ਹੈ, ਕਿਉਂ ਜੀ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਮ ਮੇਰਾ ਜੀ ਪ- ਪੰਮਾ ਭੁੱਲਰ, ਪਿੰਡ ਭੁੱਲਰ ਬੇਟ, ਜ਼ਿਲ੍ਹਾ ਕਪੂਰਥਲਾ, ਨੇੜੇ ਸੁਭਾਨਪੁਰ ਆ, ਨੇੜੇ ਟੂਲ ਪਲਾਜ਼ਾ ਆ, ਢਿਲਵਾਂ ਵਾਲਾ, ਤੇ ਨੇੜੇ ਮਾਡਲ ਜੇਲ੍ਹ ਆ ਕਪੂਰਥਲੇ ਵਾਲੀ।
ਹਾਂਜੀ, ਠੀਕ ਹੈ। ਢਿਲਵਾਂ ਵਾਲਾ ਟੋਲ ਪਲਾ। ਠੀਕ ਹੈ ਜੀ, ਠੀਕ ਹੈ। ਤੇ ਚਲੋ ਸ਼ੁਰੂਆਤ।
ਅੱਜ ਆਪਣੇ ਕੋਲ ਦੋ ਵੈੜਾਂ, ਚਾਰ ਝੋਟੀਆਂ, ਬਿਲਕੁਲ ਜਾਇਜ਼ ਰੇਟ ਆ, ਮਾਰਕੀਟ ਨਾਲੋਂ ਜਾਇਜ਼ ਕਰਾਂਗੇ ਰੇਟ ਆਪਾਂ।
ਹਾਂਜੀ, ਠੀਕ ਠੀਕ ਹੈ। ਸ਼ੁਰੂਆਤ ਜਿਹੜੀ ਆਪਾਂ ਸਭ ਤੋਂ ਪਹਿਲਾਂ ਤਾਜ਼ੀ ਸੂਈ ਜਰਸੀ ਤੋਂ ਹੀ ਆਪਾਂ ਕਰਨੀ ਆ। ਓਨੀ ਗਾਂ ਨੂੰ ਤਿਆਰ ਹੋਈ ਆ ਤੇ ਓਨੀ ਪਛਾਣ ਨੂੰ ਤਿਆਰ ਹੋਈ ਆ। ਆ ਥਣ ਵੀ ਦੇਖ ਸਕਦੇ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ। ਤੇ ਆ ਜਿਹੜਾ ਇਹਦਾ ਬੱਚਾ, ਅੱਜ ਹੀ ਸੂਈ ਆ।
ਇਹ ਤੜਕੇ ਦੂਈ ਜੀ ਦੇਖ ਲਓ, ਕਿੰਨੇ ਨਾੜੂ ਕਿੰਨਾ ਬੱਚਾ ਹੀ ਬੱਚਾ ਆ, ਦੇਖ ਲਓ ਕਿੰਨਾ ਟੁੱਟ ਗਿਆ ਨਾੜੂ ਕਿਤੇ ਆ ਕਿੰਨਾ।
ਬੱਚਾ ਮਗਰ ਬੱਚਾ ਕਿ ਬੱਚੀ ਜੀ? ਮਗਰ ਬੱਚਾ। ਠੀਕ ਹੈ ਜੀ।
ਤੜਕੇ ਸੂਈ ਹੈ ਜੀ, ਇੱਕੋ ਚਵਾਈ ਹੋਈ ਹੈ ਜੀ।
ਅੱਛਾ ਜੀ।
ਤੇ ਇੱਕ ਸਵੇਰੇ ਦੁਪਹਿਰੇ ਥੋੜੀ ਜਿਹੀ ਹੌਲੀ ਕੀਤੀ ਕਿਲੋ ਕੁ।
ਅੱਛਾ, ਠੀਕ ਆ। ਤੇ ਮਤਲਬ ਚਵਾ ਚੋ ਚੈੱਕ ਕੀਤਾ ਗਿਆ?
ਬਹੁਤ ਚਵਾ ਵਧੀਆ ਜੀ। ਨਹੀਂ ਐਵੇਂ ਕਹੀਏ ਤੁਹਾਨੂੰ ਵੀ ਪੰਦਰਾਂ ਕਿਲੋ ਚੋਰੀ, ਅੱਠ ਕਿਲੋ ਚੋਰੀ, ਕਿਲੋ ਡੇਢ ਕਿਲੋ ਦੋ ਕਿਲੋ ਸਵੇਰੇ ਚੋਈ ਸੀ, ਤੇ ਡੇਢ ਕਿਲੋ ਦੋ ਕਿਲੋ ਹੀ ਦੁਪਹਿਰੇ ਚੋਈ ਬਾਰਾਂ ਇੱਕ ਵਜੇ।
ਅੱਛਾ,
ਉਹ ਵੀ ਬੱਚੇ ਨੂੰ ਚੁਗਾਉਣ ਕਰਕੇ ਹੌਲੀ ਕੀਤੀ ਹੈ।
ਠੀਕ ਹੈ ਜੀ। ਠੀਕ ਹੈ।
ਅਜੇ ਮੰਨ ਲਓ ਵੀ ਥਣ ਹੀ ਵਗਦੇ ਜੀ, ਥਣ ਵਗ ਕੀ ਕੀਤੇ ਹਨ।
ਉਹੀ ਮਤਲਬ ਚੈੱਕ ਹੀ ਕੀਤੇ ਕਿ ਥਣ। ਤੇ ਉਤਰਾ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਮੇਰੇ ਹਿਸਾਬ ਨਾਲ ਜਿੱਦੀ ਕਿ ਜਿੱਡਾ ਕੁ ਵਜੂਦ ਹੈ ਇਹਦਾ ਜੀ, ਤੇ ਦਸ ਕਿਲੋ ਗਿਆਰਾਂ ਕਿਲੋ ਨੂੰ ਕੁਛ ਨਹੀਂ ਕਹਿੰਦਾ, ਬਾਕੀ ਵੱਧ ਚਵਾ ਜੇ ਤਾਂ ਕੋਈ ਆਪਣੀ ਸੇਵਾ।
ਬਾਕੀ ਹੈਗੀ ਪਹਿਲਣ ਆ ਹਨਾ?
ਹਾਂ, ਪਹਿਲਾਂ ਪਹਿਲੋਂ ਚਲੋ ਤੋਏ
ਲਿਆ ਫਿਰ ਤੋਰੀਏ।
ਬਾਕੀ ਆਹ ਦੇਖ ਸਕਦੇ ਜੀ, ਪਹਿਲਾ ਹੀ ਸੂਆ ਸੂਈ ਆ, ਚੰਗੀ ਤਿਆਰ ਹੋਈ ਆ, ਓਨੀ ਗਾਂਹ ਨੂੰ ਆ ਤੇ ਓਨੀ ਪਛਾਣ ਵਾ। ਦਸ ਗਿਆਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਚਵਾਈ ਚ ਵਾ, ਤੇ ਹੈਗੀ ਵੀ ਜਿਹੜੀ ਜਰਸੀ ਆ।
ਅਰੇ ਲੱਪਾ ਲੁੱਪਾ ਲੱਗਾ ਹੀ ਬੜੀਆਂ ਪੱਟਾ ਪੁੱਟਾ ਚੱਕਣਗੀਆਂ ਵੱਛੀ ਬਹੁਤ ਥਣ ਥੁਣ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਮੁੱਲ ਮੈਂ ਕਹਿੰਦਾ ਕਿ ਹੁਣ ਜਿੱਦਾਂ ਮਾਰਕੀਟ ਬਾਹਰ ਤੋਂ ਮਾਲ ਮਿਲਦਾ ਨਹੀਂ ਹਰਪ੍ਰੀਤ, ਆਹ ਫਿਰੇ ਹਾਂ ਜਿਵੇਂ ਮਾਲ ਫਿਰ ਕੇ ਵੀ ਹਨਾ।
ਹਾਂਜੀ ਹਾਂਜੀ
ਮੁੱਲ ਤੇ ਦਾ ਭਾਵੇਂ ਕਰ ਲਈਏ ਪੰਤਾਲੀ, ਭਾਵੇਂ ਕਰਾ ਲਓ ਤੁਸੀਂ ਚਾਲੀ, ਜਿੱਥੇ ਜੈਸਾ ਦੁਕਾਨ ਕਰ ਦੋ।
ਹਾਂਜੀ। ਅੱਛਾ, ਕਰ ਦਿਓ ਤੁਸੀਂ ਫਿਰ।
ਅਸੀਂ ਤਾਂ ਕਹਿੰਦੇ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਨਹੀਂ ਫਿਰ ਇਹ ਤਾਂ ਮਾਰਕੀਟ ਵਾਲਾ ਰੇਟ ਹੋ ਗਿਆ, ਤਾਂ ਫਿਰ ਤੇ ਇੱਥੋਂ ਦਾ ਕੀ ਫਿਰ ਫਰਕ ਰਹਿ ਗਿਆ?
ਮੈਂ ਮਾਰ ਕੇ ਫਿਰ ਤੁਸੀਂ ਕਰ ਦੋ ਹਰਪ੍ਰੀਤ ਜੀ, ਤੁਹਾਡਾ ਇੱਕੋ ਗੱਲ ਕਰਿਓ।
ਇੱਕੋ ਗੱਲ ਕਰ ਦਈਏ ਫਿਰ।
ਆਪਾਂ ਜੇ ਅੱਗੇ ਵੀ ਜਿੰਨੇ ਆਪਾਂ ਕੀਤੇ ਰੇਟ ਉਹੀ ਲਏ ਆਪਾਂ, ਕੋਈ ਸੌ ਰੁਪਇਆ ਪੰਜ ਸੌ ਛੋਟ ਕੀਤੀ ਉਹ ਤੋਂ ਘੱਟ ਨਹੀਂ।
ਅੱਛਾ ਠੀਕ ਆ,
ਇਹਦੇ ਵੀ ਫਿਕਸ ਹੀ ਕਰ ਦੋ, ਫਿਕਸ ਜਿਹੜਾ ਸੌ ਪੰਜਾਹ ਛੋੜ ਹੀ ਹੋਵੇ।
ਫਿਕਸ ਹੀ ਕਰ ਦਈਏ ਫਿਰ।
ਹਾਂਜੀ ਹਾਂਜੀ,
ਚਲੋ ਫਿਰ ਪੈਂਤੀ ਚੋਂ ਹਜ਼ਾਰ ਛੱਡ ਦਿਓ।
ਛੱਡ ਦਿੰਦੇ ਠੀਕ ਹੈ ਜੀ।
ਠੀਕ ਹੈ।
ਬਾਅਦ ਚ ਨਾ ਕੋਈ ਮੇਰਾ ਵੀਰ ਭਰਾ ਪਰੇਸ਼ਾਨ ਕਰੇ ਕਿ ਉਹ ਸੌ ਦੋ ਸੌ ਪੰਜ ਸੌ ਸਾਡੀ ਜਿੰਨੀ ਹਫ਼ਤੇ ਛੋੜ ਕਰਾਂਗੇ।
ਅੱਛਾ ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਇੱਕ ਵਾਰੀ ਫਿਰ ਤਾਂ ਪੈਂਤੀ ਚੋਂ ਹਜ਼ਾਰ ਕਹਿੰਦੇ ਕਿ ਛੱਡ ਦਿਆਂਗੇ। ਬਾਕੀ ਤਾਜੀ ਸੂਈ, ਅੱਜ ਹੀ ਸੂਈ ਆ, ਜਿਹਦੇ ਨੇ ਪੁੜੇ ਵੀ ਨਹੀਂ ਪੂਰੇ ਬਰਾਬਰ ਕੀਤੇ ਅਜੇ, ਉਤਰਾ ਹੀ ਆ ਜਿਹੜੇ ਲੱਪੇ ਜੀ ਉਤਰਾ ਹੀ ਆ। ਹੁਣ ਜਿਹੜੀ ਤੁਹਾਨੂੰ ਦਿਖਾਉਣੀ ਆ ਦੂਸਰੇ ਨੰਬਰ ਤੇ।
ਇਹ ਵੀ ਪਹਿਲਣ ਹੈ ਜੀ।
ਠੀਕ ਹੈ ਜੀ। ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲ ਦਸ ਤੋਂ ਬਾਹਰ ਹੋਊਗਾ ਜੀ, ਆਪਾਂ ਦੱਸ ਦਵਾਂਗੇ। ਹਨਾ, ਪਹਿਲਾਂ ਕੀ ਵੱਜ ਗਈ ਮਗਰ ਛਿੱਲਿਆ ਗਿਆ ਟੱਕ ਲੱਗ ਗਿਆ ਥਣ ਥਣ ਮਨਾਉਂਦੀ ਨਹੀਂ ਗੀ।
ਆਹ ਦੇਖ ਸਕਦੇ ਥੋੜਾ ਥਣ ਛਿੱਲਿਆ ਵਾ, ਥਣ ਛਿੱਲਿਆ ਵਾ ਥੋੜਾ, ਬਾਕੀ ਠੰਡਾ ਠੰਡਾ ਮੌਸਮ ਆ,
ਹਾਂ, ਮਨਾਉਂਦੀ ਨਹੀਂ ਗੀ। ਇਹ ਨਿਆਣਾ ਬਾਕੀ ਜਦੋਂ ਮਰਜ਼ੀ ਜੋੜ ਬਾੜਾ ਪਾ ਹੁਣ ਉਹ ਮੜਾ ਵਾਲਾ ਕਰਦੀ ਹੈ ਉਹ ਤੇ ਇਹ ਤਲਕ ਹੀ ਉਹ ਵੱਢ ਲੱਗ ਗਈ ਪੈਰ ਦੇ ਵੱਜ ਗਿਆ।
ਉਤਰਾ ਵੀ ਥਣ ਫੁੱਟ ਫੁੱਟ ਜਾਂਦੇ। ਅੱਛਾ, ਤਿਲਕ ਗਈ ਸੀ।
ਹਾਂਜੀ,
ਤੇ ਇਹਦੇ ਕੋਲ ਦੁੱਧ ਪੱਕਾ ਕਿੰਨਾ ਹੋਣਾ?
ਦਸ ਤੋਂ ਬਾਹਰ ਹੈ ਜੀ, ਦਸ ਮੰਨ ਕੇ ਚੱਲੋ।
ਤੋਰੀਏ ਫਿਰ ਇਹਨੂੰ ਵੀ।
ਖੋਲੋ ਤੇ ਆ ਬੱਚਾ ਨਾਲ ਹੀ ਸੱਤ ਦਿਨ ਹੈ ਬੱਚਾ ਨਾਲ ਬੱਚਾ ਜੀ ਨੇ।
ਉਹ ਤਰ੍ਹਾਂ ਸੂਈ ਨੂੰ ਕਿੰਨੇ ਦਿਨ ਹੋ ਗਏ? ਉਹ ਵੱਛੀ ਜਿਹੜੀ ਇਹਦੇ ਮਗਰ। ਅੱਛਾ, ਇਹਦੇ ਮਗਰ ਵੱਛਾ ਹੈ।
ਹਾਂਜੀ ਹਾਂਜੀ, ਉਹ ਬੱਚਾ ਵਾ ਝਾਂਜਰਾਂ ਜਿਹੀਆਂ ਪਾਤੀਆਂ ਉਹਦਾ ਡਰਨ ਡਈਆਂ।
ਅੱਜ ਥੋੜੀਆਂ ਝਾਂਜਰਾਂ ਪਾਤੀਆਂ ਨੇ, ਝਾਂਜਰਾਂ ਵੀ ਪੈਰ ਦੇ ਥੱਲੇ ਆਉਂਦੀਆਂ ਜਿਹੜੀਆਂ ਪੂਰੀਆਂ ਚੰਗੀ ਤਰ੍ਹਾਂ ਪਾਈਆਂ ਨਹੀਂ ਗਈਆਂ ਉਹ ਉਹਦੇ ਕਰਕੇ ਵੀ ਥੋੜਾ ਜਿਹਾ ਕਰਦੀ ਹੈ।
ਜਿੰਨੀ ਹੈਪੀ ਜੀ ਉੱਤੋਂ ਨਹੀਂ ਥੱਲੇ ਆਉਂਦੇ ਰਹੋ, ਖਬਰਦਾਰ।
ਤੇ ਇਹਦਾ ਆਪਾਂ ਕੀ ਮੁੱਲ ਰੱਖੀਏ ਫਿਰ ਆਪ?
ਇਹ ਭਾਜੀ ਇੱਕ ਤਾਂ ਹੋਰ ਸਕਦੀ ਵੀ ਸਾਡੀ ਚੁਆਈ ਸਾਢੇ ਪੰਜ ਛੇ ਵਜੇ ਦੀ ਆ।
ਅੱਛਾ,
ਕੋਈ ਇਹ ਭਾਈ ਇਹ ਨਾ ਕਹਦੇ ਵੀ ਤਿੰਨ ਵਜੇ ਚੋਈ ਸੀ, ਚਾਰ ਵਜੇ ਚਾਰ ਚਵਾਈਆਂ ਕਰੇ, ਕੋਈ ਸਾਨੂੰ ਕੋਈ ਇਤਰਾਜ਼ ਨਹੀਂ।
ਆਪਣੀ ਚਵਾਈਆਂ ਕਰਕੇ ਖੜੇ ਕੇ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੇ, ਬਾਅਦ ਚ ਅਸੀਂ ਪੱਠੇ ਨਹੀਂ ਕਿਸੇ ਦੇ ਪਾਉਣ ਜਾ ਕੇ, ਅਸੀਂ ਤਸੱਲੀ ਆਪਣੀ ਕਰਕੇ ਖੜੇ।
ਠੀਕ ਆ, ਜੋ ਵੀ ਹੈਗਾ ਵਾ ਇੱਥੇ ਵੇਖ ਲੈ।
ਬਿਲਕੁਲ ਬਿਲਕੁਲ, ਤਸੱਲੀ ਕਰੇ।
ਬਾ
ਬਾਕੀ ਅਸੀਂ ਆਪਣੇ ਨੂੰ ਨਹੀਂ ਕੋਈ ਕਰਦੇ, ਅਣਜਾਣ ਚ ਮਹਾਰਾਜ ਨਾ ਕਰਦੇ, ਪਸ਼ੂ ਬਿਮਾਰ ਹੋ ਜਾਏ ਬਿਮਾਰ ਹੋ ਜਾਏ, ਇੱਕ ਦੋ ਵਾਰ ਤਸੱਲੀ ਕੀਤੀ ਹੋਵੇ ਫੇਰ ਮਨ 'ਚ ਨਹੀਂ ਰਹਿੰਦਾ ਵੀ ਬਾਈ ਬਾਕੀ ਸਹੀ ਹੋਊਗਾ।
ਹਾਂਜੀ ਹਾਂਜੀ, ਆਹ ਮਨ ਚ ਸ਼ੰਕਾ ਨਹੀਂ ਰਹਿੰਦਾ ਕੋਈ, ਹਨਾ?
ਹਾਂਜੀ ਹਾਂਜੀ।
ਤੇ
ਇਹਦਾ ਮੁੱਲ ਹੈਪੀ ਜੀ ਭਾਵੇਂ ਪੈਂਤੀ ਕਰਾ ਲਓ, ਭਾਵੇਂ ਚਾਲੀ ਕਰਾ ਲਓ, ਤੇਤੀ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ।
ਤੇਤੀ ਹਜ਼ਾਰ ਦੀ। ਇਹ ਵੀ ਬਿਲਕੁਲ ਦੱਸ ਦੋ ਕਿ ਇੰਨੇ ਦੀ ਬਸ ਲਾਸਟ ਹੁਣ।
ਇਹ ਜਿਹਦਾ ਵਿੱਚ ਇੰਨੇ ਨਹੀਂ ਆਪਾਂ ਜੇ ਆਪਾਂ ਘਰਾਂ 'ਚ ਲਿਆਉਂਦੇ ਮਾਲ, ਉੱਥੇ ਵੀ ਤੁਹਾਨੂੰ ਪਤਾ ਘਰਾਂ ਵਾਲੇ ਸਾਡੇ ਨਾਲੋਂ ਜ਼ਿਆਦਾ ਸਿਆਣੇ ਤੁਹਾਡੀਆਂ ਵੀਡੀਓ ਵੇਖ ਕੇ ਹੋਏ ਆ।
ਠੀਕ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ,
ਫਲਾਣੇ ਹਰਪੀ ਨੇ ਉੱਥੇ ਵੀਡੀਓ ਪਾਈ, ਇੰਨੇ ਦੀਆਂ ਮੈਂ ਵਿਕੀ, ਇੰਨੇ ਦੀ ਗਾਂ ਵਿਕੀ।
ਠੀਕ ਹੈ।
ਹਾਂਜੀ ਹਾਂਜੀ, ਇੱਦਾਂ ਕਰਦੇ ਆ ਜੀ।
ਕਿੰਨੇ ਦੀ ਫਿਰ ਦੇ ਦਈਏ ਆਪਾਂ?
ਤੁਸੀਂ ਆਪਣੇ ਆਪੇ ਕਰ ਦਿਓ, ਮੈਂ ਤਾਂ ਕਹਿੰਦਾ ਹੈਂ ਸਹੀ ਜਾਇਜ਼ ਹੈ ਵੈਸੇ।
ਜੈ ਜੀ, ਦਬਾਬੇ ਵਾਲੇ ਰੇਟ ਕਰ ਦੋ ਫਿਰ, ਕਰ ਦੋ ਫਿਰ ਪੂਰੇ ਤੀਹ ਦੀ ਦੇ ਦਈਏ ਫਿਰ।
ਕਰ ਦਿਓ ਤੁਸੀਂ, ਕਰ ਦਿਓ, ਕਰ ਦਿਓ। ਫਿਰ ਤੇ ਛੋੜ ਛੱਪਾ ਹੀ ਹੋਣਾ ਸੌ ਪੰਜਾਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਇਹ ਝੋਟੀਆਂ ਤੁਹਾਨੂੰ ਦਿਖਾਉਣੀਆਂ।
ਛੋਟੀ ਦੂਜੇ ਸੂਏ ਜੀ
ਇਹ ਦੋਵੇਂ ਗੱਭਣਾਂ ਜੇ ਆਹ ਵਾਲੀਆਂ?
ਗੱਭਣਾ ਤੁਹਾਨੂੰ ਜੀ।
ਆਹ ਦੋਵੇਂ ਗੱਭਣਾਂ, ਉੱਧਰ ਤੁਹਾਨੂੰ ਸੂਈਆਂ ਦਿਖਾਵਾਂਗੇ।
ਦੇਖੋ ਜੀ, ਦੰਦ ਝੋਟੀ ਪੰਜ ਚਾਰ ਲੈ ਜਾਓ, ਕਿੱਥੇ ਮੈਦਾਨ ਲਈ ਫਿਰਦੀ ਝੋਟੀ।
ਠੀਕ ਹੈ ਜੀ, ਆਹ ਦੇਖ ਸਕਦੇ ਪਿੱਠ ਪੁੜੇ ਤੋਂ
ਹਾਂਜੀ ਹਾਂਜੀ। ਬਹੁਤ ਚੰਗੀ ਝੋਟੀ, ਖੋਲ ਪਤਾ
ਚੰਗੀ ਸੋਹਣੀ ਝੋਟੀ ਆ।
ਬਹੁਤ ਚੰਗੀ।
ਕਿੰਨੇ ਕੁ ਦੁੱਧ ਵਾਲੀ ਜੇ?
ਵੀ ਮੇਰੇ ਘਰ ਵਾਲੇ ਜਿੰਨਾ ਮਰਜ਼ੀ ਕਹੇ, ਮੈਂ ਤਾਂ ਕਹਿੰਦਾ ਤੇਰਾਂ ਚੌਦਾਂ ਕਿਲੋ ਬਹੁਤ ਕਰਨਾ ਚਾਹੀਦਾ ਇਹਨੂੰ।
ਠੀਕ ਹੈ, ਬਾਕੀ ਇਹ ਕਿ ਸੋਹਣੀ ਝੋਟੀ ਆ,
ਹਾਂ, ਅਗਲਾ ਮਿਹਨਤ ਨਾਲ ਜ਼ਿਆਦਾ ਕਰ ਲਿਆ ਤਾਂ ਉਹਦੀ ਮਰਜ਼ੀ ਆ। ਤੇ ਜਿੱਦਾਂ ਵਜੂਦ ਹੈ ਝੋਟੀ ਦਾ ਉੱਡਾ ਕਰਨੀ ਚਾਹੀਦੀ, ਪੜੀ ਬਹੁਤ ਝੋਟੀ।
ਸਾਂਭੀ ਸੁੰਭੀ ਚੰਗੀ ਆ, ਪਲੀ ਪੁਲੀ ਆ ਜਿਹੜੀ ਪੂਰੀ।
ਤੇਰਾਂ ਚੌਦਾਂ ਬਹੁਤ ਹੁੰਦਾ।
ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੀ।
ਆ ਵਪਾਰੀਆਂ ਦੇ ਕਹਿਣ ਨੂੰ ਹਰਪੀ ਸੁੰਬਾ ਥਣ ਲੱਗਾ ਸੁੰਬਾ।
ਠੀਕ, ਅੱਛਾ, ਸੁੰਬਾ ਥਣ।
ਹਾਂਜੀ ਹਾਂਜੀ, ਸੁੰਬਾ ਆਣ ਲੱਗਾ ਕਹਿੰਦੇ ਸੁੰਬਾ।
ਠੀਕ ਹੈ ਜੀ। ਬਾਕੀ ਇਹ ਹੈ ਕਿ ਜਿੰਨੀ ਵੀ ਆ ਸਾਫ ਸੁਥਰੀ ਆ ਝੋਟੀ ਪਿੱਠ ਪੁੜੇ ਤੋਂ,
ਆ ਦੇਖੋ ਜੀ, ਇਹਦੇ ਅਜੇ ਮਹੀਨੇ ਲੈ ਜਾਣੇ ਦਸ ਪੰਜ ਸੱਤ ਦਿਨ, ਏਦਾਂ ਹੀ ਤੁਰ- ਤੁਰਨਾ ਔਖਾ ਹੋ ਜੂ ਮੈਂ ਇਹਨੂੰ, ਤੁਰਨਾ ਔਖਾ ਹੋ ਜੂ ਜੀ।
ਬਾਕੀ ਚੰਗੀ ਸਾਂਭੀ ਆ ਝੋਟੀ ਹਨਾ। ਠੀਕ ਆ। ਤੇ ਆ ਪਿੱਛੇ ਵੀ।
ਹੁਣ ਮਾਰਕੀਟ 'ਚ ਤੁਹਾਨੂੰ ਪਤਾ ਹੀ, ਤੁਸੀਂ ਫਿਰਦੇ ਆ, ਮਾਲ ਮਿਲਦਾ ਹੀ ਨਹੀਂ।
ਹਾਂਜੀ,
ਮਾਲ ਦਿਲੋਂ ਸਾਰਾ ਮਾਲ ਸੁਥਰਾ, ਕੋਈ ਦੱਸ ਦਿਓ ਆਪਾਂ ਨੂੰ ਵੀਡੀਓ ਬਣਾਉਣੇ ਰੱਬ ਦੀ ਹੈ ਨਾ।
ਕਿੰਨੇ ਦੀ ਦੇ ਦਈਏ ਫਿਰ ਇਹ ਵੀ?
ਇਹਦਾ ਮੈਂ ਤਾਂ ਕਹਿੰਦਾ ਇੱਕ ਲੱਖ ਦਸ ਹਜ਼ਾਰ ਮਿਲ ਗਈ
ਤੁਸੀਂ ਤੇ ਫਿਰ ਥੋੜਾ ਜਿਹਾ ਧੱਕਾ ਕਰੀ ਜਾਂਦੇ ਜੀ।
ਹੈਂ। ਧੱਕਾ ਕਰ ਲਿਆ ਹਾਪੀ ਹਾਪੀ, ਜਾਇਜ਼ ਕਰਦੀ ਹੈ, ਜਾਇਜ਼ ਕਰਨਾ ਆਪਾਂ, ਨਜਾਇਜ਼ ਕਰਨਾ ਹੀ ਨਹੀਂ।
ਹਾਂਜੀ, ਜਾਇਜ਼ ਹੀ ਕਰ ਦਈਏ। ਹਾਂਜੀ, ਠੀਕ ਹੈ,
ਆਪਾਂ ਆਪਣੀ ਰੋਟੀ ਰੱਖ ਕੇ ਦੋ ਤਿੰਨ ਹਜ਼ਾਰ ਰੁਪਇਆ ਆਪਾਂ ਲੋਕਾਂ ਨੂੰ ਲੁੱਟਣਾ ਨੇ, ਆਪਾਂ ਆਪਣੇ ਹਿਸਾਬ ਨਾਲ ਜਿੰਨਾ ਜਾਇਜ਼ ਜਾਇਜ਼ ਪਚਾਨਵੇਂ ਹਜ਼ਾਰ ਦੀ ਦੇ ਦਈਏ ਆਪਾਂ ਤਾਂ
ਠੀਕ ਹੈ। ਪਚਾਨਵੇਂ 'ਚ ਹੈਗੀ ਕਸਰ ਤੇ ਕੱਢ ਦੋ,
ਦੇਖ ਲਓ, ਇੱਕ ਦਸ ਤੋਂ ਪਚਾਨਵੇਂ ਦੀ ਕੱਢ ਦੇਣੇ ਕਸਰ ਜੇ ਤੁਸੀਂ ਕਹਿੰਦੇ, ਤੁਸੀਂ ਕੱਢ ਦਿਓ, ਤੁਹਾਡੀ ਮੋੜਨੀ ਨਹੀਂ,
ਜੇ ਹੈਗੀ ਕਸਰ ਤੇ ਕੱਢ ਦੋ। ਤੁਸੀਂ ਤੁਸੀਂ ਦੱਸਣਾ ਵਾ।
ਤੁਸੀਂ ਕਰ ਦਿਓ, ਮੈਂ ਤੁਹਾਡਾ ਮੋੜਨਾ ਨਹੀਂ।
ਵੇਖੋ ਵੇਖਦੇ ਭਲਾ ਤੁਸੀਂ ਕਿੰਨਾ ਕਰਦੇ।
ਇੱਕੋ ਕਰਿਓ, ਮੈਂ ਕਹਿੰਦਾ ਪਚਾਨਵੇਂ 'ਚ ਹੋਰ ਹਜ਼ਾਰ ਚੜਾ ਦਿਓ,
ਤੁਸੀਂ ਤੁਸੀਂ ਕਰੋ ਹਮਾਨ ਕਿੰਨਾ ਕਰੋਗੇ?
ਚੱਲ ਦੋ ਚੜਾ ਦਿਓ ਤਰਾਨਵੇਂ।
ਦੋ ਹੀ ਛੱਡਣਾ ਜੇ?
ਹਾਂ, ਤੁਸੀਂ ਦੱਸ ਦਿਓ ਮਾਣ ਕੇ, ਤੁਹਾਡਾ ਨਹੀਂ ਮੋੜਨਾ ਆਪਾਂ।
ਇੱਕ ਵੇਖ ਲਓ
ਹੁਣ ਅਭੀ ਤੇਰੇ ਨਾਲ ਪਿਆਰ ਪੈ ਗਿਆ ਵਾ ਤੇ ਤੂੰ ਜਾਇਜ਼ ਰੱਖਣਾ ਕੰਮ, ਮੇਰੇ ਨਾਲ ਨਾ ਧੱਕਾ ਹੋਵੇ, ਕਿਸੇ ਨਾਲ ਨਾ ਹੋਵੇ।
ਜਾਇਜ਼ ਹੀ ਫਿਰ, ਕਿਸੇ ਨਾਲ ਨਾ ਧੱਕਾ ਹੋਵੇ।
ਹਾਂ ਦੱਸੋ।
ਠੀਕ ਆ, ਨੱਬੇ 'ਚ ਪੰਜ ਛੱਡ ਦਿਆ ਫਿਰ।
ਹਾਂਜੀ, ਜੈ ਸ਼ਾਹ ਖੁਸ਼ ਮੈਂ ਦੱਸ ਦੋ ਮਾਰਕੀਟ ਦੇ ਵਿੱਚ ਸਵਾ ਸਵਾ ਲੱਖ ਮਈਆਂ ਦਾ ਕਰਦੇ ਮੁੱਲ ਇਹੋ ਜਿਹੀਆਂ ਦਾ।
ਪਚਾਸੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਆ। ਪਚਾਸੀ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ ਜੀ।
ਦਿਖਾਇਓ, ਮੈਂ ਚੱਜ ਨਾਲ ਦਿਖਾਇਓ। ਇਹ ਨਾ ਕਹਿਣ ਭਾਈ ਮੇਰੇ ਵੀ ਰੇਟ ਘੱਟ ਕਰ ਲਿਆ, ਖਰੇ ਮੱਝ ਮਾੜੀ ਆ, ਸਾਨੂੰ ਮਿਲੀ ਬਹਾਨਾ ਵਾ।
ਅੱਛਾ, ਇਹ ਆ ਕਿ ਆਣ ਕੇ ਇੱਥੇ ਵੇਖ ਕੇ ਪਸੰਦ ਕਰਕੇ ਖੜੇ ਕੋਈ।
ਤਸੱਲੀ ਕਰਕੇ ਟਿੱਪ ਕੇ ਜਾਵੇ, ਵਧਾ ਕੇ ਖਾਣ ਆਪਣੀ। ਇਹ ਸਰ ਮਿਲੀਆਂ ਸਾਨੂੰ ਭਾਣ ਦਾ, ਅਸੀਂ ਜਾਇਜ਼ ਕਮਾਈ ਕਰਨੀ ਹੱਕ ਸੱਚ ਦੀ ਜਿੰਨੀ ਕੁ ਆ ਨੀਲੀ ਪਾਕਿਸਤਾਨੀ ਨੀਲੀ ਆਵੇ ਦੀ ਦੇਖੋ ਪੂਰੀਆਂ ਨਿਸ਼ਾਨੀਆਂ
ਠੀਕ ਹੈ ਜੀ, ਠੀਕ ਆ। ਹੁਣ ਇੱਕ ਆ ਨੀਲੀ ਦੀ ਝੋਟੀ ਆ ਗਈ, ਇੱਕ ਪੂਰੀ ਪਲੀ ਆ ਜਿਹੜੀ, ਇਹ ਵੀ ਸਾਂਭੀ ਚੰਗੀ ਆ।
ਪਾਕਿਸਤਾਨੀ ਨੀਲੀ ਆ ਵਾ।
ਤੇ ਥੱਲਿਓਂ ਦੇਖ ਸਕਦੇ ਇਹ ਵੀ ਚੰਗੀ ਤਿਆਰ ਹੁੰਦੀ ਹੈ।
ਲਈ ਪੱਟੀ ਦੇ ਏਰੀਆ ਜਾ ਦੇਖੋ, ਬੜਾ ਇੱਧਰ ਬੰਨੀ ਫਿਰਨਾ
ਪੱਟੀ ਏਰੀਏ ਚੋਂ ਕਹਿੰਦੇ ਕਿ ਲਈ ਆ।
ਲੰਮੀ ਝੋਟੀ
ਬਾਕੀ ਕਮਾਲ ਦੀ ਤਿਆਰ ਹੁੰਦੀ ਹੈ ਵੀ ਥੱਲੇ ਪੂਰਾ ਗੁੰਦਵਾ ਸਰੀਰ ਇਹਦਾ ਵੀ,
ਉਹ ਤਾਂ ਕੱਢ ਖੋਲ। ਬਾਹਲਾ ਕੱਦ ਵੱਡਾ ਨਹੀਂ ਤੇ ਬਾਹਲਾ ਛੋਟਾ ਨਹੀਂ, ਦਰਮਿਆਨਾ ਕੱਦ।
ਮੀਡੀਅਮ ਹਾਂ ਦਰਮਿਆਨੀ ਹੈ।
ਆਪਾਂ ਸੱਚ ਦੱਸ ਕੇ ਬਹੂ ਵੇਚਣੇ ਜੀ, ਐਵੇਂ ਵੱਡੇ ਕੱਦ ਕਹਿ ਕੇ ਨਹੀਂ ਵੇਚਣੇ।
ਹੂੰ ਹੂੰ ਇਹ ਆ ਕਿ ਸਾਂਭੀ ਚੰਗੀ ਆ ਜਿਹੜੀ ਫੱਬ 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 ਦੀ ਆ ਥੱਲਿਓਂ ਜਿਹੜੀ ਪੂਰੀ ਸਫਾਈ।
ਪਰ ਵਜੂਦ ਵੱਡਾ, ਵਜੂਦ ਬਹੁਤ ਵੱਡਾ। ਦਿਖਾਇਓ ਮੈਂ ਪਿੱਛੋਂ ਮਾਰਾ ਚੰਗੀ ਤਰ੍ਹਾਂ।
ਆਹ ਦੇਖ ਸਕਦੇ ਜੇ, ਪੂਰੀ ਸਫਾਈ ਚ ਆ ਜਿੰਨੀ ਵੀ ਹੈਗੀ ਆ।
ਕੱਦ ਵੱਡਾ ਵਜੂਦ, ਕੱਦ ਛੋਟਾ ਵਜੂਦ ਵੱਡਾ। ਪਾਕਿਸਤਾਨੀ ਨੀਲੀ ਦਾ ਵੀ ਅਗਲੇ ਖੁਰ ਵੀ ਚਿੱਟੇ ਵੇਖ ਲਓ।
ਹਾਂ ਦੇਖ ਸਕ ਅਜੇ ਤਿਆਰ ਹੋਣੀ ਆ ਪੂਰੀ, ਅਜੇ
ਇਹ ਦਿਨ ਦੋ ਚਾਰ ਹੋਰ ਲਾਈ, ਮੈਂ ਤਾਂ ਦੱਸੂਗੀ ਮੈਂ ਕਿੱਧਰ ਜਾਂਦੀ ਆ।
ਪੂਰੀ ਥੱਲੇ ਫਸਵਾਂ ਹਵਾਨਾ ਤਿਆਰ ਕਰਨਾ ਇਹਨੇ।
ਆਹ ਦੇਖ ਲਓ, ਕਰਾਓ ਕਰਾਓ ਦਾ ਛੜਾ ਵੇਖੋ ਕਿੱਥੇ ਮੈਦਾਨ ਲਾਉਣਾ ਮੈਂ ਨੇ।
ਬਾਕੀ ਥਣਾ ਦਾ ਸਾਈਜ਼ ਕਿਆ। ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ ਉਤਰਾ?
ਮੈਂ ਇਹ ਮਹਾਰਾਜ ਜੀ ਮੈਨੂੰ ਘਰ ਵਾਲੇ ਤਾਂ ਕਹਿੰਦੇ ਵੀ ਸੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਚੋਇਆ, ਪਰ ਮੈਂ ਨਹੀਂ ਇੱਕ ਕੱਬਣ ਦੀ ਗਾਰੰਟੀ ਇੱਕ ਪਾਈਏ ਦੀ ਵੀ ਦਿੰਦਾ।
ਅੱਛਾ, ਅੰਦਾਜ਼ਾ ਹੀ ਆ ਗਏ।
ਅੰਦਾਜ਼ਾ ਚੌਦਾਂ ਨਹੀਂ ਤੇ ਤੇਰਾਂ ਤੇ ਰੱਖ ਕੇ ਚੱਲੋ ਨਾ, ਤੇਰਾਂ ਦੀ ਛੱਡਦੀ ਨਹੀਂ ਏਡੀ ਮੈਂ।
ਠੀਕ ਆ। ਤੇ ਮੁੱਲ
ਮੰਨ ਲਓ ਉਹ ਕਰ ਲਓ ਜੋ ਕਰਨਾ, ਇੱਕ ਲੱਖ ਦਸ ਹਜ਼ਾਰ ਦੀ ਦੇ ਦਿੰਦੇ।
ਜੇ ਅੱਜ ਹੀ ਕਰਦੇ ਫਿਰ ਆਪ ਹੀ। ਅੱਜ ਸਾਰੀਆਂ ਲੱਖ ਟਪਾਈ ਜਾਂਦੇ ਜੀ, ਕੀ ਗੱਲ ਹੋ ਗਈ?
ਕੀ ਕਰੀਏ, ਮਾਲ ਮਿਲਦਾ ਨਹੀਂ ਹਰਪ੍ਰੀਤ ਬਾਹਰੋਂ, ਚੰਗਾ ਨਹੀਂ ਮਿਲਦਾ, ਮਾੜਾ ਮੋਟਾ ਤਾਂ ਬਥੇਰਾ ਮਿਲਦਾ।
ਅੱਛਾ,
ਦੱਸ ਦੋ ਪਊ ਕੋਈ ਨੰਦਣਾ ਲੱਗਦਾ।
ਚਲੋ ਇਹ ਕਿ ਚਲੋ ਜਿੰਨੀਆਂ ਵੀ ਆ ਸਫਾਈ ਚ ਆ। ਚਲੋ ਹਾਂਜੀ ਹਾਂਜੀ,
ਹਾਂ, ਜਿੰਨੀ ਵੀ ਹੈਗੀ ਦਵਾਈ ਚ ਹੋਊਗਾ ਆਪਣਾ, ਦਵਾਈ ਚ ਲਵਾਂਗੇ, ਦਵਾਈ ਚ ਆਪਾਂ ਲੈਂਦੇ ਨੀ ਭਾਈ, ਉਦਾਂ ਦਾ ਪਊ।
ਕਰੀਏ ਜਾਇਜ਼ ਜਿਹਾ ਫਿਰ ਇਹਦਾ ਵੀ, ਤੁਸੀਂ ਦੱਸਣਾ ਜੀ।
ਕਰੋ ਫਿਰ ਇੱਕ ਲੱਖ ਦਸ ਲੱਖ ਪੂਰੇ ਦੇ ਦੇਣੇ ਹਰਪ੍ਰੀਤ ਸਿੰਘ, ਤੈਨੂੰ ਮੋੜਨਾ ਆਪਾਂ
ਨਹੀਂ ਫਿਰ ਇਹ ਵੀ ਨਹੀਂ, ਕੋ ਹੋਰ ਕਰੋ ਜਾਇਜ਼।
ਹੋਰ ਕਰਾਉਣਾ ਤੇਰਾ ਕਹਿਣਾ ਨਹੀਂ ਮੋੜਨਾ।
ਹਾਂਜੀ।
ਸਰਵੀ ਦਾ ਚੇਤਾ ਆ ਜਾਂਦਾ ਮੈਨੂੰ, ਉਹ ਕਿਹੜਾ ਪਿੰਡ ਦਾ ਰਾਮਦਵਾਲੀ ਵਾਲਾ ਯਾਰ, ਉਹਦੀ ਮੈਨੂੰ ਵੇਖ ਕੇ ਬੜੀ ਵੀਡੀਓ ਵੇਖ ਕੇ ਬੜਾ ਖੁਸ਼ ਹੁੰਦਾ ਮੈਂ।
ਅੱਛਾ, ਰਾਮ ਦਵਾਲੀ। ਠੀਕ ਹੈ ਜੀ, ਕਰ ਦਿਓ ਫਿਰ।
ਉਹਦੇ ਵਾਲਾ ਕੰਮ ਕਰ ਦੇਣਾ ਆਪਾਂ। ਕਰ ਦੋ ਪਚਾਨਵੇਂ ਹਜ਼ਾਰ ਦੀ।
ਹੋਰ ਕਰ ਦਿਓ, ਹੋਰ ਕਰ ਦਿਓ, ਹੋਰ ਕਰ ਦਿਓ।
ਹੋਰ ਕਰ ਦਈਏ ਨੱਬੇ ਦੀ ਕਰ ਦੋ। ਹੋਰ ਇੱਕ ਜਾਇਦਾ ਕੀ ਤੇ ਤੁਸੀਂ ਕਰ ਲਓ, ਹੁਣ ਮੈਂ ਨਹੀਂ ਕਰਨੀ।
ਹਾਂਜੀ, ਇੱਕੋ ਗੱਲ ਕਰਦੀ ਆ ਫਿਰ, ਬਰਾਬਰ ਹੀ ਕਰ ਦਿਓ ਫਿਰ।
ਹਾਂ ਕਰ ਲਓ, ਚਲੋ ਠੀਕ।
ਪਚਾਸੀ ਦੀ ਉਹ ਲੈ ਜੇ।
ਛੋੜੀ ਹੋਣੀ ਹੂੰ ਭਾਵੇਂ ਦੋਨ ਜਿਹੜੀ ਮਰਜ਼ੀ ਲੈ ਜਾ ਬਜਾਤੀ।
ਅੱਛਾ, ਪਚਾਸੀ ਦੀ ਭਾਵੇਂ ਕੋਈ ਨੀਲੀ ਦੀ ਲੈ ਜੇ, ਪਚਾਸੀ ਦੀ ਭਾਵੇਂ ਕੋਈ ਮੋਹਰਾ ਦੀ ਲੈ ਜੇ।
ਉਹ ਮੇਰਾ ਵੀ ਕੋਈ ਸੌਦੇ ਦੇ ਬਹਿਸ 'ਚ ਨਾ ਪਵੇ ਮੇਰੇ ਨਾਲ ਫੋਨ ਤੇ ਵੀ ਨਾ ਟਾਈਮ ਖਰਾਬ ਕਰੇ।
ਅੱਛਾ, ਠੀਕ ਆ,
ਇਹ ਤੇ ਛੋਟਾ ਹੀ ਹੋਣੀ ਆ।
ਠੀਕ ਆ।
ਹਾਂਜੀ, ਤੇ ਸਵਰਨ ਪੱਡਿਆਂ ਨੂੰ ਦੋ ਸੌ।
ਅੱਛਾ, ਠੀਕ ਹੈ। ਸਾਰੇ ਅੱਜ ਇੱਕ ਵੀਡੀਓ 'ਚ ਕਰ ਦੇਣੇ ਕਿ।
ਆ ਮੇਰਾ ਯਾਰ ਦਾ ਭਰਾ ਪਿਆਰਾ ਸਵਰਨ ਪੱਡੇ ਦਾ ਆਪਣਾ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਝੋਟੀ ਆ ਗਈ ਤੀਸਰੇ ਨੰਬਰ ਤੇ, ਸੂਈ ਸਵਾਈ ਆ।
ਇਹ ਹਾਂਜੀ ਹਾਂਜੀ
ਤੇ ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਆ ਬੱਚਾ ਜੇ ਵਧਾਉਣਾ ਹੋਇਆ ਛੇ ਸੱਤ ਦਿਨ ਹੋ ਗਏ ਹੁਣ, ਦਸ ਦਸ ਦਿਨ ਮੰਨ ਲਓ ਕੱਟਾ ਹੈ ਜੀ, ਦਸ ਦਿਨ ਮੰਨ ਲਓ।
ਆ ਜੇ ਬੱਚਾ ਕੱਟਾ ਕੱਟੀ ਜੇ ਮਗਰ? ਮਗਰ ਇਹਦੇ ਕੱਟਾ, ਦਸ ਦਿਨ ਹੋ ਗਏ ਕਹਿੰਦੇ ਸੀ।
ਹਾਂਜੀ, ਬਾਰਾਂ ਤੋਂ ਬਾਹਰ ਆ, ਤੇਰਾਂ ਵੀ ਹੋ ਸਕਦਾ, ਬਾਰਾਂ ਮੰਨ ਕੇ ਆਪਾਂ ਕਰਦੇ ਪੱਕਾ ਪੱਕਾ ਪੱਕਾ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ? ਅੱਛਾ, ਬਾਰਾਂ ਜਿਹੜਾ ਪੱਕਾ, ਭਾਵੇਂ ਕੋਈ ਕੰਡੇ ਤੇ ਚਾੜ ਕੇ ਲੈ ਜੇ।
ਹਾਂਜੀ, ਜਿੱਦਾਂ ਜਿੱਦਾਂ ਵੀ ਤਸੱਲੀ ਹੁੰਦੀ ਕਿਸੇ ਦੀ, ਇੱਥੇ ਕਰੇ ਤਸੱਲੀ, ਫੋਨ ਤੇ WhatsApp ਤੇ ਕਰ ਲਵੇ, ਸਾਡੇ ਨਾਲ ਆ ਕੇ ਕਰ ਲਵੇ, ਘਰ ਜਾ ਕੇ ਲਾਂਭੇ ਨਹੀਂ ਦੇਣੇ।
ਅੱਛਾ, ਤਸੱਲੀ ਹੋਵੇ ਤੇ ਖੋਲ ਕੇ ਲੈ ਜੇ, ਨਹੀਂ ਤੇ ਰਹਿਣ ਦੇ।
ਖੋਲ ਲੈ ਨਹੀਂ ਤੇ ਬੱਦੀ ਆ ਚੋਈ ਜਾਂਦੇ।
ਠੀਕ ਹੈ।
ਖੋਲ ਬਤਾ।
ਤੇ ਵੱਧ ਸਕਦੀ ਦੁੱਧ ਹੋਰ ਕਿੰਨਾ ਕੁ?
ਹਾਂ, ਪਤਾ ਕੀ ਪਤਾ ਕੀ ਭਾਜੀ ਵਧਣਾ ਜਿਹੜਾ ਦੁੱਧ ਇਹਨੂੰ ਘੱਟੋ ਨਹੀਂ ਘੱਟ ਤਾਂ ਪੰਦਰਾਂ ਨਾ ਕੀਤਾ ਵੀ ਇਹੋ ਜਿਹੀ ਮੱਝ ਲੈਣ ਦਾ ਕੀ ਫਾਇਦਾ।
ਠੀਕ ਹੈ। ਬਾਕੀ ਇਹ ਹੈ ਕਿ ਤੋੜ ਕੇ ਤੁਹਾਨੂੰ ਵਿਖਾਉਂਦੇ ਆ।
ਹਾਂ, ਜੇ ਮੈਂ ਇਹਨੇ ਨਾ ਪੰਦਰਾਂ ਕੀਤਾ ਤਾਂ ਆ ਦੇਖੋ ਢਾਂਚਾ ਦੱਸੋ, ਦਿਖਾਊਗਾ ਕਿੱਥੇ ਆ।
ਪੂਰੇ ਸੋਹਣੇ ਕੱਦ ਕਾਠ ਵਾਲੀ ਆ। ਥੱਲਿਓਂ ਦੇਖ ਸਕਦੇ, ਬੜੀ ਕਮਾਲ ਦੀ ਹੈ ਜਿਹੜੀ। ਬਾਕੀ ਕੋਈ ਆਹ ਦੇਖ ਸਕਦੇ, ਕੋਈ ਥਣਾ ਚ ਨਹੀਂ ਹੈ, ਕੋਈ ਕੁਝ ਨਹੀਂ ਹੈ। ਹਲੇ ਕਿ ਸ਼ਾਮਾਂ ਦਾ ਟਾਈਮ ਹੋ ਗਿਆ ਹੁਣ,
ਸਾਰੇ ਵੀਰਾਂ ਨੂੰ ਦੱਸੋ, ਚੋਣ ਦਾ ਟਾਈਮ ਹੋ ਗਿਆ, ਆਪਾਂ ਕੋਈ ਡੱਕ ਕੇ ਵੀਡੀਓ ਨਹੀਂ ਬਣਾਉਂਦੇ।
ਸ਼ਾਮ ਦਾ ਟਾਈਮ ਆ ਜਿਹੜਾ ਹੁਣ ਸਾਢੇ ਪੰਜ ਵਜੇ ਦਾ ਟਾਈਮ,
ਸਾਢੇ ਪੰਜ ਛੇ ਵਜੇ ਸਵੇਰ ਦੀਆਂ ਚੋਈਆਂ, ਹੁਣ ਟਾਈਮ ਹੋਇਆ।
ਤੇ ਇਹ ਵੀ ਜਾਇਜ਼ ਹੀ ਕਰਦੀ ਹੈ ਫਿਰ ਇੱਕ।
ਜੇ ਜਾਇਜ਼ ਹੀ ਧਰਤੀ ਦਾ ਆਪਾਂ ਨਜਾਇਜ਼ ਕਰਨੀ ਨਹੀਂ।
ਠੀਕ ਆ।
ਇਹ ਹੁਣ ਆਪਾਂ ਇਹ ਥੋੜਾ ਜਿਹਾ ਕੰਮ ਉੱਚਾ ਵਾ,
ਅੱਛਾ, ਇਹ ਸੂਈਆਂ ਸਵਾਈਆਂ ਆ ਗਈਆਂ।
ਦੁਨੀਆ ਸਾਈਆਂ ਨਹੀਂ ਤਾਂ ਮਹਿੰਗੀਆਂ।
ਇੱਕ ਵਾਰੀ ਥਣ ਵਿਖਾਈਏ ਪਹਿਲਾਂ ਇਹਦੇ।
ਲਗਾਓ ਬੱਚਾ ਕਹੋ, ਬੱਚਾ ਲਾ ਦਿੰਦੇ ਆ, ਚੋਣੀਆਂ ਹੀ ਆ।
ਆਹ ਦੇਖ ਆਹ ਦੇਖ ਸਕਦੇ ਜੀ। ਨਹੀਂ, ਕਿੰਨੇ ਦੀ ਦਈਏ ਫਿਰ?
ਇੱਕ ਦਸ ਦੀ ਦੇ ਦੀ
ਅੱਜ ਲੱਖੋਂ ਥੱਲੇ ਗੱਲ ਹੀ ਨਹੀਂ ਕਰਨ ਦੇ ਤੂੰ।
ਗੱਲ ਕਰੀਏ ਕਿ ਗੱਲ ਬਾਹਰ ਨਹੀਂ ਸਾਨੂੰ ਕਰਨ ਦਿੰਦੇ, ਬਾਹਰ ਬੜੀ ਹਨੇਰੀ ਆਈ ਆ।
ਠੀਕ ਆ। ਨਹੀਂ, ਹੁਣ ਤੇ ਧੁੱਪਾਂ ਲੱਗ ਗਈਆਂ ਸਗੋਂ, ਹੁਣ ਕਾਹਦੀ ਹਨੇਰੀ ਆਈ ਆ?
ਹਾਂਜੀ ਹਾਂਜੀ ਭਾਜੀ, ਮੈਂ ਅੱਜ ਬਹੁਤ ਫਿਰਿਆ, ਮਾਲ ਮਿਲਦਾ ਨਹੀਂ ਚੰਗਾ, ਜੇ ਮਿਲਦਾ ਤਾਂ ਲੋਕੀ ਮੁੱਲ ਹੀ ਬੜਾ ਕਰਦੇ।
ਨਹੀਂ, ਇਹ ਸਾਰੇ ਵਪਾਰੀ ਵੀਰ ਇਹੀ ਗੱਲ ਕਰਨ ਦੇ ਕਿ ਪਿੱਛੇ ਮਾਲ ਥੋੜਾ ਘੱਟ ਲੱਭਣ ਦਿਆ
ਬਸ ਬਹੁਤ ਟਾਈਟ। ਅੱਜ ਤੋਂ ਦਸ ਦਿਨਾਂ ਬਾਅਦ ਦੇਖ ਲਿਓ, ਦੁੱਧ ਦਾ ਰੇਟ ਵੱਧ ਚੱਲਿਆ, ਮੱਝ ਲੱਭਣੀ ਨਹੀਂ ਭਾਜੀ।
ਆ, ਬਾਜ਼ਾਰ ਤੇਜ਼ ਹੋ ਜਾਣਾ ਵਾ।
ਬਾਜ਼ਾਰ ਬਹੁਤ ਤੇਜ਼ ਹੋ ਜਾਣਾ, ਜਿਹੜਾ ਮਈਆਂ ਲੈ ਗਿਆ ਲੈ ਗਿਆ ਦਸ ਦਿਨਾਂ ਚ, ਮੁੜ ਕੇ ਫਿਰ ਗਾਈਆਂ ਦਾ ਕੰਮ ਹੋ ਜਾਣਾ।
ਠੀਕ ਆ। ਵਸ ਵਿਸਾਖੀ ਤੱਕ ਮਤਲਬ ਕਿ ਬਸ ਵੇਖ
ਹਾਂ ਆ ਜਾ ਜੀ, ਦੇ ਦਿਓ ਭਾਜੀ ਇੱਕ ਪੂਰੇ ਲੱਖ ਦੀ ਦੇ ਦਿਓ। ਹੁਣ ਇਹ ਚਰਾਂ ਵਾਲਾ ਕਰਿਓ ਮੁੜ ਕੇ ਹੈ ਥੋੜਾ ਕੀ ਥੋੜਾ ਵੀ ਆਪੇ ਕਰਦਾ, ਥੋੜਾ ਹੀ ਕਰੀ ਹੁਣ, ਜ਼ਿਆਦਾ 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 ਹੈ ਨਹੀਂ ਹੈ।
ਵਿੱਚ ਥੋੜਾ ਥੋੜਾ ਕੁ ਕਰ ਦਈਏ, ਥੋੜਾ ਕੁ ਕਰ ਦਈਏ, ਡਾ ਦਈਏ ਪੂਰਾ ਪੰਜ ਹੀ ਡਾ ਦਈਏ, ਚਲੋ ਪਚਾਨਵੇਂ ਹਜ਼ਾਰ ਦੀ।
ਚਲੋ ਪਚਾਨਵੇਂ ਸਹੀ, ਪਚਾਨਵੇਂ ਤੋਂ ਛੋੜ ਆਪਾਂ ਕਰਾਂਗੇ, ਠੀਕ ਹੈ।
ਠੀਕ ਹੈ ਜੀ,
ਆਏ ਨੂੰ ਨਾਰਾਜ਼ ਨਹੀਂ ਕਰਦੇ, ਪਰ ਮਜਬੂਰ ਨਾ ਕਰੇ ਕਿਸੇ ਨੂੰ।
ਠੀਕ ਆ। ਬਾ ਇਹ ਕੱਲ ਦੀ ਸੂਈ ਹੈ, ਤਾਜ਼ਾ ਹੀ ਆ ਬੱਚਾ ਬਿਲਕੁਲ, ਹਨਾ।
ਇਹ ਕੱਲ ਸੂਈ ਹੈ ਜੀ। ਹਾਂਜੀ ਹਾਂਜੀ, ਆਹ ਦੇਖ ਲਓ ਬੱਚਾ ਠਾਣ ਕੇ
ਬਾਕੀ ਇਹ ਹੈ ਕਿ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ ਜਿਹਦੇ ਪਸੰਦ ਆ।
ਫੋਨ ਜ਼ਰੂਰ ਲਾਵੇ, ਆਪਾਂ ਕੋਈ ਨਹੀਂ ਕਿੱਥੇ ਪਿਆਰ ਬਣ ਜਾਣਾ
ਆਹੋ, ਕੀਤਾ ਕਿੱਥੇ ਸੌਦਾ ਹੋ ਜਾਣਾ ਵਾ, ਫੋਨ ਇੱਕ ਵਾਰੀ ਲਾਵੇ।
ਮਹਾਰਾਜ ਜਾਣਦਾ। ਹਾਂਜੀ ਹਾਂਜੀ, ਇਹਨਾਂ ਨੂੰ ਪਹੂ ਦਾ ਪਰਖਿਆ ਜੀ, ਉਹ ਬਹਿਸ ਨਹੀਂ ਕਰਦਾ।
ਤੋਰ ਦਈਏ ਇੱਕ ਵਾਰੀ ਇਹਨਾਂ ਨੂੰ।
ਉਦੋਂ ਆਪਣੀਆਂ ਝੋਟੀਆਂ ਜਿਹੜੀਆਂ ਪਾਈਆਂ ਬਸ ਸਾਰੀਆਂ, ਮੈਂ ਮੈਂ ਇੱਕ ਘੜੀ ਦੇ ਦੋ ਮਿੰਟ ਨਹੀਂ ਬੰਦਿਆਂ ਨੇ ਲਾਏ, ਦੋ ਮਿੰਟ ਦੇ ਵਿੱਚ ਕਹਿੰਦੇ ਭਾਈ ਲੋਡ ਕਰਾਓ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਨਾਂ ਨੂੰ ਪਤਾ ਪਸ਼ੂ ਦਾ, ਜਿਹਨੇ ਮੇਰੇ ਨਹੀਂ ਲੈਣੀ ਉਹ ਬਹਿਸ ਕਰਦਾ ਜੀ।
ਹਾਂ ਦੇਖ ਲੈ ਜਾ, ਥੋੜੀ ਸਿੱਧੀ ਲੈ ਜਾ, ਸਿੱਧੀ ਤੋਰ ਦੇ ਥੋੜੀ।
ਲੈ ਆਓ। ਬਾਕੀ ਸਿੰਗਾ ਸੁੰਗਾ ਤਾਂ ਇਹ ਵੀ ਸੋਹਣੀ ਆ। ਬਾਕੀ ਇਹ ਕਿ ਤਾਜੀ ਸੂਈ ਆ ਕੱਲ ਦੀ, ਥੋੜੀ ਲੱਪੇ ਲੁੱਪੇ ਚ ਆ।
ਬੋਲੇ ਜੀ ਭਾਈ ਜੀ ਸਾਫ ਕਰਤੀ ਹੈ, ਸਾਫ ਕਰਤੀ ਨਾ।
ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ, ਪਛਾਣ ਵੀ ਸੋਹਣਾ ਦਿਖਾਉਂਦੀ।
ਪਤਾ ਥੋੜੀ ਗਾਂ ਨੂੰ ਆ, ਮੈਂ ਬਹੁਤ ਦੁੱਧ ਵਾਲੀ ਆ, ਅੱਜ ਬੋਲੀ ਸਾਫ ਕਰਤੀ ਆ।
ਤੱਕ ਗਾਂਹ ਨੂੰ ਆ ਜਿਹੜੀ ਇਹਦੀ। ਹਾਂ, ਦੇਖ ਸਕਦੇ ਜੀ। ਕਿੰਨੇ ਕ ਦੁੱਧ ਵਾਲੀ ਜੇ?
ਦੁੱਧ ਭਾਜੀ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਵਾਲੀ ਮੈਂ ਆ।
ਅੱਛਾ, ਇਹ ਵੀ ਕਰ ਜੂ ਚੌਦਾਂ।
ਇਹ ਮੈਨੂੰ ਕਿ ਇੱਕ ਖਾਸ ਬੰਦੇ ਕੋਲ ਲਈ ਜੇ ਕੋ ਗਈ ਆ, ਦੁਬਾਰਾ ਅਸੀਂ ਸਾਡੀ ਵਿੱਚ ਹੀ ਦੁਬਾਰਾ ਲਈ ਆ।
ਅੱਛਾ ਅੱਛਾ,
ਹਾਂਜੀ, ਤੇ ਦੁੱਧ ਪੰਦਰਾਂ ਕਿਲੋ ਵਾਲੀ ਆ ਮੈਂ, ਹੁਣ ਬੋਲੇ ਚ ਸੱਤ ਅੱਠ ਕਿਲੋ ਆ।
ਠੀਕ ਹੈ। ਅੱਛਾ,
ਕਾਜ ਮੁੰਡਾ ਸਾਫ ਕਰਤੀ ਨਾ। ਹਾਂਜੀ, ਹੁਣ ਬੋਲੇ ਸੱਤ ਅੱਠ ਕਿਲੋ ਆ।
ਚਲੋ ਉਹ ਤੇ ਅਜੇ ਤਾਜੀ ਆ, ਉਹ ਤੇ ਫਿਰ ਅਜੇ ਤੇ ਇੰਨੇ ਤੋਂ ਸਟਾਰਟ ਹੋਣਾ ਵਾ।
ਹਾਂਜੀ ਹਾਂਜੀ, ਅਜੇ ਮੈਂ ਦੁੱਧ ਕਰੂੰਗੀ ਦੋ ਚਾਰ ਦਿਨ। ਹਰ ਜਿਹੜੇ ਪਹੂ ਰੱਖਦੇ ਭਾਜੀ ਉਹਨਾਂ ਨੂੰ ਪਤਾ ਕਿ ਦਸਾਂ ਦਿਨਾਂ ਨੂੰ ਪਹੂ ਨੇ ਦੁੱਧ ਤੇ ਆਉਣਾ।
ਆ ਕਿ ਪੰਦਰਾਂ ਦਸ ਪੰਦਰਾਂ ਦਿਨਾਂ ਤੱਕ ਆਉਣਾ ਦੁੱਧ।
ਆਪਣਾ ਸਾਰੇ ਸਿਆਣੇ ਆਪਣੇ ਨਾਲ, ਮੈਂ ਕਹੀ ਜੋ ਰਾਤ ਨੂੰ ਚੋ ਕੇ ਇੱਥੇ ਚੱਡੇ ਕਰਕੇ ਇਹਦੀ ਪੰਦਰਾਂ ਲੀਟਰ ਬੋਲਾ ਦਾ ਝੂਠ ਆ, ਉਹ ਝੂਠ ਆਪਾਂ ਬੋਲਣਾ ਨਹੀਂ ਬਾਬਾ ਜੀ, ਅੰਮ੍ਰਿਤਧਾਰੀ ਬੰਦੇ ਮਹਾਰਾਜ ਤੋਂ।
ਠੀਕ ਹੈ।
ਮਹਾਰਾਜ ਨਾਲ ਝੂਠ ਬੋਲਾ ਏਦਾਂ ਨਜਾਇਜ਼ ਸਾਡੇ ਨਾਲ ਹੋਰ ਨਾ ਬੋਲਦੇ, ਅਸੀਂ ਨਹੀਂ ਬੋਲਦੇ
ਕੁਦਰਤੀ ਨਾ ਹੋ ਜੇ ਨਾ ਹੋ ਜੇ, ਆਪ ਨਹੀਂ ਦਿਲੋਂ ਨਹੀਂ ਕਰਨਾ ਹਨਾ।
ਕਦੇ ਵੀ ਨਹੀਂ। ਕਦੇ ਸਾਨੂੰ ਕੰਪਲੇਂਟ ਤੁਹਾਨੂੰ ਇਹ ਨਹੀਂ ਆਊ ਸਾਡੀ ਵੀ ਬੰਦੇ ਨੇ ਝੂਠ ਬੋਲੋਗੇ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਉਦਾਂ ਤਾਂ ਵੱਧ ਹੈ ਨਾ ਇਹਦੇ ਨਾਲੋਂ, ਤੇ ਇਹਦੇ ਇਹਦੇ ਜਿੰਨਾ ਹੀ ਕਰ ਲਓ ਆ ਬਰਾਬਰ, ਚਾਹੇ ਜਿਹੜਾ ਮਰਜ਼ੀ ਬਿਆਨਵੇਂ ਲੈ ਕੇ ਚੋਲ ਕਰਦਾ ਜੱਪਾ ਜਿੰਨੀ ਜਿੱਥੇ ਕਿ ਆਪਣੀ ਪਿਆਰ ਮੁਹੱਬਤ ਬਣ ਗਿਆ।
ਅੱਛਾ ਅੱਛਾ, ਬਰਾਬਰ ਹੀ, ਭਾਵੇਂ ਪਚਾਨਵੇਂ ਦੀ ਉਹ ਲੈ ਜੇ ਕੋਈ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਮੈਨੂੰ ਹਰਿਆਣੇ ਤੋਂ ਫੋਨ ਆਉਣ ਡਿਆ, ਹਰਿਆਣੇ ਤੋਂ ਹੁਣ ਘੰਟਾ ਪੰਜ ਮਿੰਟ ਪਹਿਲਾਂ ਸੌਦਾ ਹੋ ਰਿਹਾ ਸੀ ਨਵੀਆਂ ਦਾ।
ਅੱਛਾ ਅੱਛਾ
ਹੁਣ ਪਤਾ ਨਹੀਂ ਟਰਾਂਸਪੋਰਟ ਦਾ ਕਰਕੇ ਕੀ ਕਰਨਗੇ ਉਹਨਾਂ ਨੂੰ। ਹਾਂਜੀ ਹਾਂਜੀ, ਚੱਲ ਰਿਹਾ।
ਅੱਛਾ, ਸੌਦਾ ਚੱਲਣ ਦੇ ਹਰਿਆਣੇ ਦੇ ਬੰਦੇ ਨੇ।
ਹਾਂਜੀ ਹਾਂਜੀ, ਉਦੋਂ ਵੀਡੀਓ ਤੋਂ ਫੋਨ ਫਾਨ ਕਰਦੇ ਵੀ ਉਹਨਾਂ ਨੇ ਹੋਰ ਵੀ ਇੱਕ ਸਾਡਾ ਆਪਣਾ ਚੈਨਲ ਪੰਮਾ ਭੁੱਲਰ ਡੈਰੀ ਫਾਰਮ, ਉੱਥੇ ਪਾ ਦਈਦੀ ਹਾਂ, ਤੇ ਭਰਾ ਆਪਣੇ ਕਰ ਦਿੰਦੇ ਆ, ਤੇ ਸ਼ੁਗਲ ਵੇਲੇ ਨਾਲ ਪਾ ਦਈਦੀ ਆ ਮੁਹੱਬਤ ਵਾਸਤੇ।
ਉਦੋਂ ਦੀ ਵੀਡੀਓ ਤਾਂ ਫਿਰ ਫੋਨ ਫਾਨ ਬੰਦੇ ਕਰ। ਠੀਕ ਠੀਕ, ਉਹਨਾਂ ਵੀ ਸਾਰੇ ਪਿਆਰ ਕਰਨ, ਪਿਆਰ ਮੁਹੱਬਤ ਦੇਣ। ਠੀਕ ਹੈ ਠੀਕ ਹੈ। ਤੇ ਹੋਰ ਕੋਈ ਕਹਿਣਾ ਹੋਵੇ, ਮਨ 'ਚ ਇੱਛਾ ਹੋਵੇ?
ਬਸ ਇਹਨਾਂ ਵਾ ਵੀ ਆਪਣੀ ਆ ਕੇ ਤਸੱਲੀ ਕਰੋ, ਗੱਭਣ ਪਸ਼ੂ ਨੂੰ ਟਿੱਪੋ ਤੇ ਸੂਏ ਨੂੰ ਚੋ।
ਹਾਂਜੀ
ਠੀਕ ਹੈ ਜੀ, ਕਿਸੇ ਨੂੰ ਲਾਂਭਾ ਨਹੀਂ ਦੇਣਾ ਕਿਸੇ ਵੀ ਵਪਾਰੀ ਨੂੰ।
ਹਾਂਜੀ,
ਬਾਅਦ ਚ ਮਾੜਾ ਬੋਲਣ ਨਾਲੋਂ ਆਪਾਂ ਆਪਣੀ ਤਸੱਲੀ ਕਰੀਏ।
ਪਹਿਲਾਂ ਆਪ ਹੀ ਤਸੱਲੀ ਕਰਕੇ ਖੜੋ।
ਜੇ ਆਪਾਂ ਜੀ ਹੈਪੀ ਨੱਬੇ ਹਜ਼ਾਰ ਦੀ ਮੱਝ ਲੈਣ ਲੱਗੇ ਆ ਤੇ ਦੋ ਹਜ਼ਾਰ ਦਾ ਤੇਲ ਫੂਕ ਕੇ ਉਹਨੂੰ ਜਾ ਕੇ ਚੋ।
ਹਾਂਜੀ, ਬਾਕੀ ਇਹ ਹੈ ਕਿ ਆਪਣੀ ਦੋ ਟਾਈਮ ਚ ਉਹ ਜਿਹੜੀ ਗੱਲ ਤੁਸੀਂ ਕਿ ਇੱਕ ਦਿਨ ਵੀ ਲੱਗ ਜਾਊਗਾ, ਫਿਰ ਕਿਹੜੀ ਗੱਲ ਆ।
ਹਾਂ ਫਿਰ ਫਿਰ ਹਾਂਜੀ ਹਾਂਜੀ, ਫਿਰ ਕੀ ਫਰਕ ਚੱਲਿਆ, ਕੱਢ ਦੇ ਕੱਢ ਦੇ।
ਨੱਬੇ ਹਜ਼ਾਰ ਕਿਹੜਾ ਇੱਕ ਦਿਨ 'ਚ ਬਣ ਜਾਣਾ ਵਾ।
ਹਾਂਜੀ ਹਾਂਜੀ, ਤੇ ਹਾਂ, ਤੇ ਬਾਕੀ ਸਾਡਾ ਸਾਡੇ ਵੱਲੋਂ ਜੇ ਕੋਈ ਅਣਜਾਣੇ 'ਚ ਗਲਤੀ ਹੋ ਜਾਏ ਤਾਂ ਮਾਫੀ ਮੰਗਦੇ ਆ, ਉੱਦਾਂ ਨਹੀਂ ਗਲਤੀ ਕਰਦੇ ਇਹ ਜਾਣ ਬੁੱਝ ਕੇ ਤਾਂ।
ਤੇ ਬਾਕੀ ਇਹ ਹੈ ਕਿ ਚਲੋ ਸਾਰੇ ਵੀਰਾਂ ਨੂੰ ਤੇ ਬੇਨਤੀ ਇਹੀ ਆਪਣੀ ਤਸੱਲੀ ਕਰਕੇ ਖੜਨੀ ਚਾਹੀਦੀ ਹੈ। ਠੀਕ ਹੈ ਜੀ, ਠੀਕ ਹੈ ਜੀ। ਬਹੁਤ
ਬਾਕੀ ਸਾਡੇ ਪੋਹਾਂ ਅੱਗੇ ਚਾਨਣਾ ਕਰਾ ਦੋ, ਵੇਖੋ ਬੱਚੀ ਝੂਠ ਬੋਲਣੀ ਹੈ।
ਆਹ ਦੇਖ ਸਕਦੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।